ਹਾਂਜੀ ਬਾਈ ਮਿੱਤਰੋ, ਕਿਵੇਂ ਹੋ ਜੀ ਸਾਰੇ? ਹੋਰ ਕੀ ਬਣਦਾ ਕਰਦਾ? ਉਮੀਦ ਕਰਦਾ ਮਿੱਤਰੋ ਸਭ ਦੇ ਘਰ ਪਰਿਵਾਰ ਠੀਕ ਹੋਣਗੇ, ਵਧੀਆ ਹੋਣਗੇ। ਤੇ ਮਿੱਤਰੋ ਆ ਗਏ ਆਪਾਂ ਤੇ ਸਵੇਰੇ ਸਵੇਰੇ ਧੁੱਪ ਨਿਕਲੀ ਅੱਜ ਥੋੜ੍ਹੀ ਜਿਹੀ ਲੇਟ, ਬੱਦਲਵਾਈ ਜਿਹੀ ਹਵਾ ਚੱਲਦੀ ਹੈ ਤੇ ਗਲਾ ਵੀ ਆਪਣਾ ਹੋਇਆ ਵਾ ਪੂਰਾ ਖਰਾਬ ਤੇ ਬੋਲਣੇ ਮਾ ਵੀ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ। ਤੇ ਮਿੱਤਰੋ ਆ ਗਏ ਸੀ ਉੱਪਰ, ਬਾਕੀ ਹੁਣ ਕਬੂਤਰਾਂ ਨੂੰ ਪਾਣੀ ਰੱਖ ਦਈਏ, ਠੀਕ ਹੈ ਜੀ। ਫਿਰ ਇਹਨਾਂ ਨੂੰ ਕੱਢਦੇ ਆ ਧੁੱਪ 'ਚ, ਬੈਠੇ ਰਹੂੰਗੇ ਬਾਹਰ ਆਪਣਾ ਆਰਾਮ ਤੇ ਡੰਡਿਆਂ ਤੇ। ਤੇ ਬਾਕੀ ਬਿੱਲੀ ਦੇ ਬੱਚੇ ਕੱਲ੍ਹ ਵੀ ਭਜਾਏ ਸੀ ਤੇ ਅੱਜ ਫੇਰ ਆ ਗਏ ਸੀ, ਉਹ ਦੁਬਾਰੇ ਹੁਣ ਫੇਰ ਭਜਾਏ ਐ। ਤੇ ਕੋਈ ਨਹੀਂ, ਜਦੋਂ ਬੜੇ ਹੋ ਜੂਗੇ ਆਪਣੇ ਆਪ ਚਲੇ ਜਾਊਂਗੇ, ਠੀਕ ਹੈ ਨਾ। ਬਾਕੀ ਮਿੱਤਰੋ ਇੱਧਰ ਵਾਲੇ ਖੁੱਡੇ ਵਾਲਿਆਂ ਨੂੰ, ਜਿਹੜੇ ਬੜੇ ਖੁੱਡੇ ਦੇ ਕਬੂਤਰ ਆ, ਇੱਧਰ ਹੈਗੇ ਬੱਚੇ ਥੋੜ੍ਹੇ ਜਿਹੜੇ ਛੱਡਣੇ ਵਾਲੇ ਆ, ਉਹਨਾਂ ਨੂੰ ਡੋਲੀ 'ਚ ਪਾ ਦਾਂਗੇ। ਤੇ ਇੱਧਰ ਛੋਟੀ ਤਾਕੀ ਵਾਲੇ, ਇੱਧਰ ਕਬੂਤਰੀਆਂ ਵਾਲੇ ਖੁੱਡੇ ਵਾਲੀ ਸਾਈਡ, ਇੱਧਰ ਵਾਲਿਆਂ ਨੂੰ ਸਾਰਿਆਂ ਨੂੰ ਕੱਢ ਦਾਂਗੇ ਮਿੱਤਰੋ ਬਾਹਰ। ਇਹ ਬਾਹਰ ਧੁੱਪ ਸੇਕੀ ਜਾਊਂਗੇ ਐਨ ਵਧੀਆ ਤਰੀਕੇ ਨਾਲ। ਤੇ ਬਾਕੀ ਖੁਰਾਕ ਖਰੂਕ ਵੀ ਲੈ ਕੇ ਆਉਣੀ ਹੈ। ਬਾਕੀ ਮਿੱਤਰੋ ਆਪਾਂ ਖੁਰਾਕ ਖਰੂਕ ਲੈ ਆਏ ਸੀ ਕੱਲ੍ਹ, ਕਿਉਂਕਿ ਕੱਲ੍ਹ ਟਾਈਮ ਨਹੀਂ ਲੱਗਿਆ ਆਪਾਂ ਨੂੰ। ਉਹਦੀ ਕਲਿੱਪਾਂ ਅੱਜ ਖੁਰਾਕ ਵਾਲੀਆਂ ਅੱਜ ਲਾਵਾਂਗੇ ਤੇ ਦਿਖਾਵਾਂਗੇ ਤੁਹਾਨੂੰ ਮਿੱਤਰੋ ਵੀ ਕੀ ਕੀ ਲਿਆਂਦਾ, ਕੀ ਕੀ ਨਹੀਂ। ਤੇ ਬਾਕੀ ਹੁਣ ਪਾਣੀ ਪੂਣੀ ਪੀ ਲਿਆ ਏ, ਇਹਨਾਂ ਨੂੰ ਛੱਡਦੇ ਆ ਡੋਲੀ 'ਚ। ਉਹਨਾਂ ਦੀ ਵੀਡੀਓ ਖੁਰਾਕ ਦੀ ਅਲੱਗ ਬਣਾ ਦਾਂਗੇ, ਠੀਕ ਹੈ ਜੀ। ਉਹ ਐਡ ਕਰ ਦਾਂਗੇ ਅੱਜ ਹੀ ਵੀਡੀਓ 'ਚ। ਤੇ ਜੁੜੇ ਰਹੋ ਮਿੱਤਰੋ ਦੇਖਣ ਲਈ ਖੁਰਾਕ ਕੀ ਕੀ ਲੈ ਕੇ ਆਏ ਆ ਤੇ ਦਿਖਾਉਂਦੇ ਆ ਫਿਰ ਤੁਹਾਨੂੰ। ਬਾਕੀ ਇੱਧਰ ਬੈਠੇ ਆ ਕਬੂਤਰ ਐਨ ਆਪਣੇ ਤੰਦਰੁਸਤ ਹੈ, ਫਿੱਟ ਹੈ। ਤੇ ਇੱਧਰ ਵਾਲਿਆਂ ਨੂੰ ਡੋਲੀ 'ਚ ਕਰ ਦਿੰਦੇ ਆ, ਧੁੱਪ ਲੱਗੀ ਜਾਊਗੀ। ਤੇ ਬਾਕੀਆਂ ਨੂੰ ਕੱਢ ਦਾਂਗੇ ਬਾਹਰ, ਟਰੇਆਂ ਟਰੂਆਂ ਚੱਕ ਦਾਂਗੇ ਦਾਣਿਆਂ ਦੀਆਂ, ਕਿਉਂਕਿ ਇਹਦੇ ਵਿੱਚ ਥੋੜ੍ਹਾ ਬਹੁਤਾ ਤਾਰਾ ਤੂਰਾ ਮੀਰਾ ਜਿਹਾ ਪਿਆ ਏ। ਸਰ੍ਹੋਂ ਜਿਹੀ ਛੱਡੀ ਵੀ ਇਹਨਾਂ ਨੇ ਕੱਲ੍ਹ ਦੀ, ਦਾਣਾ ਥੋੜ੍ਹਾ ਜਿਹਾ ਜ਼ਿਆਦਾ ਪੈ ਗਿਆ ਸੀ ਤੇ ਕੋਈ ਚੱਕਰ ਨਹੀਂ। ਬਾਕੀ ਕੱਢ ਕੇ ਉਹ ਰੂੜੀ ਰੂੜੀ ਆਪਾਂ ਸਾਰੀ ਬਾਹਰ ਕੱਢ ਦੇਣੀ, ਬਾਅਦ ਚ ਪਾਵਾਂਗੇ। ਰੂੜੀ ਰੂੜੀ ਪਾਈ ਸੀ ਕੱਲ੍ਹ ਕਬੂਤਰਾਂ ਨੂੰ, ਐਨ ਵਧੀਆ ਖੁਸ਼ ਹੋ ਕੇ ਖਾਂਦੇ ਆ, ਨਾਲੇ ਤੰਦਰੁਸਤ ਰਹਿੰਦੇ, ਅੰਦਰ ਤੇ ਸਫਾਈ ਹੋਈ ਜਾਂਦੀ ਹੈ। ਤੇ ਬਾਕੀ ਬੱਚਿਆਂ ਨੂੰ ਮਿੱਤਰੋ ਜਾ ਕੇ ਫਿਰ ਬਿਠਾਉਂਦੇ ਆ ਨੀਚੇ ਛਤਰੀਆਂ ਤੇ। ਤੇ ਚੱਲਦੇ ਆ ਮਿੱਤਰੋ ਬਸ ਆਪਾਂ ਵੀ ਕਬੂਤਰ ਕੱਢ ਦਈਏ ਬਾਹਰ ਤੇ ਇਹ ਰੂੜੀ ਰੂੜੀ ਰੱਖ ਦਈਏ ਅੰਦਰ, ਦਾਣਾ ਦੂਣਾ ਚੱਕ ਦਈਏ, ਬੱਚੇ ਪਾ ਦਈਏ ਡੋਲੀਆਂ 'ਚ, ਧੁੱਪ ਲੱਗੀ ਜਾਊਗੀ ਤੇ ਫਿਰ ਚੱਲਦੇ ਆ। ਹਾਂਜੀ, ਲੋ ਬਾਈ ਮਿੱਤਰੋ, ਕਬੂਤਰ ਕੱਢਤੇ ਆ ਬਾਹਰ ਬੱਚੇ ਤੇ ਕਬੂਤਰੀਆਂ ਵੱਡੀਆਂ ਜਾਲ 'ਚ ਖੁੱਲ੍ਹੀਆਂ ਰਹੂੰਗੀਆਂ ਤੇ ਸਾਰਾ ਦਿਨ।
ਧੁੱਪ ਲੱਗੀ ਜਾਊਗੀ। ਤੇ ਬਾਕੀ ਜਿਹੜੇ ਬੱਚੇ ਸੀ ਦੂਸਰੇ ਖੁੱਡੇ ਦੇ, ਇੱਧਰ ਵਾਲੇ ਦੇ, ਉਹ ਕਰਤੇ ਆ ਡੋਲੀ 'ਚ। ਮਿੱਤਰੋ, ਇਹ ਸਾਰੇ ਬੱਚੇ ਹੀ ਪਾਏ ਵੇ ਆ, ਇਹਨਾਂ 'ਚ ਅੱਜ ਕੋਈ ਬੜਾ ਨਹੀਂ ਪਾਇਆ, ਸਾਰੇ ਛੱਡਣੇ ਵਾਲੇ ਹੀ ਬੱਚੇ ਆ। ਬਾਕੀ ਗਲਾ ਖਰਾਬ ਹੋਇਆ ਮਿੱਤਰੋ, ਬਹੁਤਾ ਬੁਰਾ ਹਾਲ ਹੋਇਆ ਵਾ ਗਲੇ ਦਾ। ਇਹ ਹੈ ਬੱਚੇ ਮਿੱਤਰੋ, ਕਰੋ ਚੈੱਕ। ਬਾਕੀ ਪੰਜ ਛੇ ਉੱਪਰ ਹੈ ਤੇ ਛੇ ਸੱਤ ਨੀਚੇ ਪਾਏ ਵੇ ਹੈ। ਬਾਕੀ ਇਹ ਬਾਹਰ ਖੁੱਲੇ, ਇਹੀ ਬੱਚੇ ਹੈ। ਬਾਕੀ ਚਾਰ ਤੋਂ ਛੇ, ਸੱਤ ਅੱਠ ਬੱਚੇ ਨੀਚੇ ਹੈ। ਬਸ ਇੰਨੇ ਕੁ ਬੱਚੇ ਹੈ, ਛੱਡਾਂਗੇ ਬਾਜ਼ੀਆਂ ਮਿੱਤਰੋ। ਬਾਕੀ ਠੀਕ ਹੈ, ਸੇਕਣ ਦੋ ਇਹਨਾਂ ਨੂੰ ਧੁੱਪ। ਹਾਂਜੀ, ਲੋ ਬਈ ਮਿੱਤਰੋ, ਚੱਲੇ ਆਂ ਜੀ ਆਪਾਂ ਹੁਣ ਖੁਰਾਕ ਲੈਣ ਕਬੂਤਰਾਂ ਲਈ। ਤੇ ਬਸ ਮੁੰਡਾ ਆ ਰਿਹਾ ਏ, ਚੱਲਦੇ ਆਂ ਫਿਰ, ਲਿਆਈਏ ਕਬੂਤਰਾਂ ਨੂੰ ਖੁਰਾਕ। ਤੇ ਬਾਕੀ ਦੇਖਦੇ ਆ ਮਿੱਤਰੋ ਕੀ ਕੀ ਲਿਆਉਂਦੇ ਆ, ਦੇਖ ਕੇ ਜੋ ਜੋ ਚੀਜ਼ ਚਾਹੀਦੀ ਹੋਈ ਆਪਾਂ ਲੈ ਆਵਾਂਗੇ। ਲੋ ਬਈ ਮਿੱਤਰੋ, ਸੋਇਆਬੀਨ ਲੈ ਲਈ ਆਪਾਂ ਨੇ, ਠੀਕ ਹੈ। ਆਹ ਛੋਲੇ, ਛੋਲਿਆਂ ਦਾ ਫਾੜਾ, ਬਾਜਰਾ ਲਿਆ 10 ਕਿਲੋ, ਬਾਕੀ ਹਰੀ ਮੂੰਗੀ ਲੈ ਲਈ। ਆ ਹੋ ਗਏ ਥੈਲੇ ਪੈਕ। ਹਾਂਜੀ ਬਾਈ ਮਿੱਤਰੋ, ਘਰੇ ਆ ਗਏ ਸੀ ਤੇ ਦਾਣਾ ਪਾਣੀ ਲਿਆਂਦਾ ਏ ਤੇ ਟਾਈਮ ਹੋ ਗਿਆ ਬਹੁਤ, ਹੁਣ ਦਾਣੇ ਪਾ ਦਈਏ ਕਬੂਤਰਾਂ ਨੂੰ। ਤਕਰੀਬਨ 4:30 ਦਾ ਟਾਈਮ ਹੋ ਗਿਆ। ਬਾਕੀ ਦਾਣਾ ਲਿਆਂਦਾ ਮਿੱਤਰੋ, ਛੋਲੇ, ਬਾਕੀ ਇਹਦੇ ਵਿੱਚ ਹੋਰ ਵੀ ਏ ਤੇ ਇਹਦੀ ਅਲੱਗ ਵੀਡੀਓ ਬਣਾਵਾਂਗੇ ਮਿੱਤਰੋ ਇੱਕ, ਦਿਖਾਵਾਂਗੇ ਤੁਹਾਨੂੰ ਕੀ ਕੀ ਲਿਆਂਦਾ ਏ ਤੇ ਦਾਣਾ ਖੁਰਾਕ ਵੀ ਬਣਾਵਾਂਗੇ, ਉਦੋਂ ਤੁਹਾਨੂੰ ਦਿਖਾਵਾਂਗੇ। ਬਾਕੀ ਮਿੱਤਰੋ ਪੂਰੀ ਤਿਆਰੀ ਕਰੀ ਜਾਂਦੇ ਆ, ਬਾਬਾ ਮਿਹਰ ਕਰੇ। ਖੁਰਾਕ ਖਤਮ ਹੋ ਗਈ ਸੀ, ਹੋਰ ਲਿਆਂਦੀ ਆਪਾਂ ਨੇ, ਆਹ ਥੈਲਾ ਲਿਆਂਦਾ ਮਿੱਤਰੋ, ਬਾਕੀ ਤੁਹਾਨੂੰ ਦਿਖਾਵਾਂਗੇ। ਤੇ ਹੁਣ ਦਾਣੇ ਪਾ ਦਈਏ ਮਿੱਤਰੋ। ਬਾਕੀ ਤਾਜ਼ਾ ਪਾਣੀ ਲਿਆਂਦਾ ਕਬੂਤਰਾਂ ਨੂੰ, ਇਹ ਵੀ ਤਾਜ਼ਾ ਪਾਣੀ ਧੋ ਕੇ, ਡਰਿੰਕਰ ਡਰੁੰਕਰ ਸਾਰੇ ਧੋ ਕੇ ਪਾ ਦਈਏ। ਠੀਕ ਹੈ ਮਿੱਤਰੋ। ਹਾਂਜੀ, ਲੋ ਬਈ ਮਿੱਤਰੋ, ਇਹ ਹੈ ਜੀ ਕਬੂਤਰਾਂ ਦੀ ਖੁਰਾਕ ਜਿਹੜੀ ਆਪਾਂ ਨੇ ਪਾਉਣੀ ਹੈ। ਤੇ ਮਿੱਤਰੋ, ਇਹ ਆ ਗਈ ਤਾਰਾ ਮੀਰਾ, ਮੋਠ, ਸੋਇਆਬੀਨ, ਮੂੰਗੀ ਹਰੀ, ਛੋਲਿਆਂ ਦਾ ਦਫਾੜਾ, ਛੋਲੇ, ਤੇ ਇਹਦੇ ਵਿੱਚ ਹੈਗੀ ਹੈ ਜਵਾਰ, ਬਾਜਰਾ, ਸਰੋਂ ਨਾ, ਸਰੋਂ ਤੇ ਬਾਜਰਾ 10 ਕਿਲੋ। ਆ ਮਿੱਤਰੋ ਬਾਜਰਾ ਏ ਤੇ ਇਹਨੂੰ ਧੋ ਸਵਾਰ ਹੋਣਾ ਏ, ਧੋ ਕੇ ਰੱਖਾਂਗੇ ਤੇ ਫਿਰ ਮਿੱਤਰੋ ਖੁਰਾਕ ਬਣਾਵਾਂਗੇ ਇੱਕ ਦਿਨ। ਤੇ ਬਾਕੀ ਠੀਕ ਹੈ ਜੀ, ਇਹੀ ਹੈ ਜੀ ਆਪਣੀ ਖੁਰਾਕ। ਤੇ ਸੋਇਆਬੀਨ ਆਪਾਂ ਨੇ ਵਿੱਚ ਮਿਕਸ ਨਹੀਂ ਕਰਨੀ, ਇਹ ਇਦਾਂ ਹੀ ਮੁੱਠੀ ਮੁੱਠੀ ਪਾ ਦਿਆ ਕਰੂੰਗੇ। ਬਾਕੀ ਸਮਾਨ ਲਿਆਵਾਂਗੇ ਅੱਗੇ, ਹੋਰ ਠੰਡ ਆਏ ਤੇ ਹਲੇ ਵੀ 10 ਕੁ ਦਿਨ ਤੱਕ ਪਾਣਾ ਸ਼ੁਰੂ ਕਰਾਂਗੇ। ਤੇ ਬਾਕੀ ਠੀਕ ਹੈ ਮਿੱਤਰੋ, ਬਸ ਹੁਣ ਚੱਲਦੇ ਹਾਂ ਉੱਪਰ। ਇੱਕ ਤਾਂ ਇਹ ਬਾਜਰਾ ਧੋਣਾ ਏ, ਠੀਕ ਹੈ ਜੀ, ਬਾਜਰਾ ਕਰੋ ਚੈੱਕ।
ਇਹ ਬਾਜਰਾ ਧੋ ਕੇ ਮਿੱਤਰੋ ਰੱਖ ਦਈਏ ਤੇ ਫਿਰ ਉਹ ਕਰਨਾ ਏ ਆਪਾਂ ਨੇ, ਦਾਣੇ ਪਾਈਏ ਫਿਰ ਕਬੂਤਰਾਂ ਨੂੰ। ਟਾਈਮ ਹੋ ਗਿਆ ਬਹੁਤ, 2-2:30 ਵੱਜ ਗਏ ਆ। ਬਾਜਰਾ ਧੋ ਕੇ ਰੱਖ ਦਈਏ ਪਹਿਲਾਂ। ਕਰੋ ਚੈੱਕ ਮਿੱਤਰੋ ਬਾਜਰਾ। ਤੇ ਹਾਂਜੀ, ਲਓ ਬਈ ਮਿੱਤਰੋ, ਬਾਜਰਾ ਵੀ ਆਪਾਂ ਨੇ ਧੋ ਸਵਾਰ ਕੇ ਰੱਖ ਲਿਆ ਏ। ਤਿੰਨ ਚਾਰ ਵਾਰ ਪਾਣੀ ਆਪਾਂ ਨੂੰ ਕੱਢਤਾ ਤੇ ਹੁਣ ਇਹ ਐਨ ਸਾਫ਼ ਹੋ ਗਿਆ ਏ। ਤੇ ਬਾਹਲਾ ਗੰਦ ਸੀ ਮਿੱਤਰੋ ਆਲੇ ਬਾਜਰੇ 'ਚ, ਉਹ ਦੂਸਰੇ ਵਿੱਚ ਭੋਰਾ ਗੰਦ ਨਹੀਂ ਤਾ, ਨਾ ਆਪਾਂ ਨੇ ਉਹ ਧੋਇਆ, ਇਹਦੇ ਵਿੱਚ ਬਾਹਲਾ ਗੰਦ ਤਾ। ਇਹ ਵੀ ਧੋ ਸਵਾਰ ਕੇ ਰੱਖ ਲਿਆ ਮਿੱਤਰੋ। ਤੇ ਠੀਕ ਹੈ ਜੀ, ਹੁਣ ਬਾਕੀ ਹੁਣ ਐਨ ਧੋ ਸਵਾਰ ਕੇ ਰੱਖ ਲਿਆ ਏ ਵਧੀਆ ਤਰੀਕੇ ਨਾਲ। ਆਪਾਂ ਹੁਣ ਸੁਕਾ ਸਕੂ ਕੇ ਤੇਲ ਤੂਲ ਲਾ ਕੇ ਰੱਖ ਲਾਂਗੇ ਇਹਨੂੰ ਮਿੱਤਰੋ, ਤੇ ਫਿਰ ਕਬੂਤਰਾਂ ਨੂੰ ਪਾਵਾਂਗੇ ਅੱਗੇ ਠੰਡ 'ਚ। ਲੱਗਣ ਦੋ ਇੰਨਾ ਇਹਨੂੰ ਹਵਾ, 2-3 ਦਿਨ ਇਹਨੂੰ ਧੁੱਪ ਲਵਾਵਾਂਗੇ, ਫਿਰ 2-3 ਦਿਨ ਤੇਲ ਲਾ ਕੇ ਲਵਾਵਾਂਗੇ ਧੁੱਪ ਮਿੱਤਰੋ, ਐਨ ਵਧੀਆ ਬਣ ਜਾਊਗਾ। ਤੇ ਹਾਂਜੀ, ਲੋ ਬਈ ਮਿੱਤਰੋ, ਇਹ ਡੋਲੀ 'ਚ ਪਾਏ ਹੋਏ ਸੀ ਬੱਚੇ ਤੇ ਇੱਕ ਬੱਚਾ ਛਤਰੀ ਤੇ ਬੈਠਾ ਏ। ਇਹਨਾਂ ਨੂੰ ਕਰਦੇ ਆ ਮਿੱਤਰੋ ਹੁਣ ਅੰਦਰ ਤੇ ਫਿਰ ਦਾਣਾ ਪਾਣੀ ਪਾ ਦਾਂਗੇ। ਠੀਕ ਹੈ ਜੀ, ਕਰ ਦਈਏ ਮਿੱਤਰੋ ਹੁਣ ਇਹਨਾਂ ਨੂੰ ਅੰਦਰ। ਲਓ ਜੀ ਮਿੱਤਰੋ, ਕਰਤੇ ਆ ਬੰਦ ਕਬੂਤਰ ਬੱਚੇ ਤੇ ਹੁਣ ਚੱਲਦੇ ਆ ਉੱਪਰ ਦਾਣੇ ਪਾਣੀ ਲੈ ਕੇ। ਇਹਨਾਂ ਨੂੰ ਬਾਅਦ ਚ ਰੱਖ ਦਾਂਗੇ ਤੇ ਉੱਪਰ ਵਾਲੇ ਨੂੰ ਦਾਣਾ ਪਾ ਦਈਏ। ਤੇ ਹਾਂਜੀ, ਲੋ ਬਾਈ ਮਿੱਤਰੋ, ਦਾਣੇ ਪਾਤੇ ਆ ਇੱਧਰ ਤਾਂ। ਠੀਕ ਹੈ ਜੀ, ਬਾਕੀਆਂ ਨੂੰ ਬਾਹਰ ਪਾਤੇ ਆ ਇੱਧਰ ਵਾਲੇ ਖੁੱਡਿਆਂ ਨੂੰ। ਤੇ ਇਹਨਾਂ ਦਾ ਦਰਵਾਜ਼ਾ ਖੋਲ ਦਿੰਦੇ, ਆ ਕੇ ਬਾਹਰ ਚੁਗੀ ਜਾਉਂਗੇ ਆਪਣਾ ਆਰਾਮ ਤੇ ਦਾਣਾ ਪਾਣੀ। ਤੇ ਆਪਾਂ ਚੱਲਦੇ ਆ ਮਿੱਤਰੋ ਹੁਣ ਨੀਚੇ, ਤਾਜ਼ਾ ਪਾਣੀ ਲੈ ਆਈਏ ਕਬੂਤਰਾਂ ਨੂੰ ਨੀਚੇ ਤੋਂ ਤੇ ਬਾਜਰਾ ਲਈਏ ਧੋ ਮਿੱਤਰੋ। ਇੰਨਾ ਆਪਾਂ ਉਹ ਕੰਮ ਨਿਬੇੜ ਲਾਉਂਦੇ ਆ ਤੇ ਬਾਕੀ ਖਾਣ ਦੋ ਮਿੱਤਰੋ ਇਹਨਾਂ ਨੂੰ ਦਾਣਾ, ਬਾਕੀ ਓਕੇ ਹੈ। ਆਪਾਂ ਤਾਜ਼ਾ ਪਾਣੀ ਲੈ ਆਈਏ ਇਹਨਾਂ ਨੂੰ ਪੀਣ ਵਾਸਤੇ, ਤਾਜ਼ਾ ਪਾਣੀ ਲਿਆਣ ਕੇ ਰੱਖ ਦਈਏ। ਬਾਕੀ ਖਾਣ ਦੋ ਮਿੱਤਰੋ ਇਹਨਾਂ ਨੂੰ ਦਾਣੇ। ਹਾਂਜੀ, ਲੋ ਬਈ ਮਿੱਤਰੋ, ਆ ਗਏ ਸੀ ਉੱਪਰ ਤੇ ਪਾਣੀ ਧੋ ਕੇ ਭਰਤੇ ਆਏ। ਕਬੂਤਰ ਚਲੇ ਗਏ ਦਾਣਾ ਦੂਣਾ ਖਾ ਕੇ ਅੰਦਰ ਤੇ ਰੋਡ ਰੱਖੇ ਹੋਏ ਸੀ ਤੇ ਪਾਣੀ ਰੱਖ ਦਈਏ ਹੁਣ ਮਿੱਤਰੋ ਕਬੂਤਰਾਂ ਨੂੰ। ਇੱਧਰ ਪਹਿਲਾਂ ਬੱਚਿਆਂ ਵਾਲੇ ਖੁੱਡੇ 'ਚ ਰੱਖ ਦਿੰਦੇ ਆ। ਇੱਧਰ ਵੀ ਦਾਣਾ ਦੂਣਾ ਖਾ ਕੇ ਇਹ ਆਰਾਮ ਤੇ ਆਪਣਾ ਖਾ ਪੀ ਕੇ ਬੈਠੇ ਆ। ਇਹਨਾਂ ਨੂੰ ਪਾਣੀ ਪਿਆ ਰਹੂਗਾ ਤੇ ਦਾਣੇ ਟਰੇ ਕੱਢ ਲਾਂਦੇ ਆ ਮਿੱਤਰੋ ਬਾਹਰ। ਦਾਣੇ ਹੁਣ ਰੱਖ ਦਿੰਦੇ ਇੱਧਰ ਵਾਲਿਆਂ ਨੂੰ, ਇਹਨਾਂ ਨੂੰ ਜਿਹੜੇ ਖਾਣੇ ਹੋਣਗੇ ਇਹ ਖਾ ਲੂੰਗੇ, ਬਾਕੀ ਪਾਣੀ ਪੂਣੀ ਪੀਣ ਲੱਗ ਗਏ ਆ। ਐਨ ਵਧੀਆ ਧੋ ਸਵਾਰ ਕੇ ਡੇਲੀ ਭਰੀਦਾ ਏ ਪਾਣੀ ਤਾਜ਼ਾ। ਬਾਕੀ ਦਾਣੇ ਪਾ ਦਈਏ ਹੋਰ। ਤੇ ਲੋ ਬਾਈ ਮਿੱਤਰੋ, ਪਾ ਤੇ ਇਹਨਾਂ ਨੂੰ ਵੀ ਦਾਣੇ ਤੇ ਬਾਅਦ ਚੋਂ ਪਾਣੀ ਰੱਖ ਦਾਂਗੇ। ਤੇ ਠੀਕ ਹੈ ਮਿੱਤਰੋ, ਬਸ ਹੁਣ ਨੀਚੇ ਵਾਲੇ ਰਹਿ ਗਏ, ਨੀਚੇ ਵਾਲਿਆਂ ਨੂੰ ਵੀ ਪਾ ਦਾਂਗੇ ਦਾਣਾ ਪਾਣੀ ਜਾ ਕੇ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ ਤੇ thanks for watching, bye.